ਅੱਗੇ ਜਦੋਂ ਤੁਸੀਂ ਕਿਹਾ ਕਿ ਮੈਂ ਫੀਮ ਦੀ ਫੀਮ ਦੀ ਖੇਤੀ ਕਰ ਲਈ ਸੀ, ਉਹ ਪਤਾ ਕਿਵੇਂ ਲੱਗਿਆ? ਤੁਸੀਂ ਆਪ ਹੀ ਦੱਸਤਾ ਕਿ ਮੈਂ ਫੀਮ ਦੀ ਖੇਤੀ ਕਰ ਲਈ?
ਮੈਂ ਵੀਡੀਓ ਪਾਤੀ, ਮੈਂ ਕਿਹਾ ਇਹ ਤਾਂ ਖੇਤੀ, ਮੈਂ ਹੋਰ ਮੈਨੂੰ ਤਾਂ ਐਂ ਸੀ, ਮੈਂ ਲਾਈਵ ਹੋ ਕੇ ਕਹਿਤਾ, ਮੈਂ ਕਿਹਾ ਇਹ ਤਾਂ ਬੀਜਤੀ, ਮੈਂ ਕਿਹਾ ਜੀ ਸਾਰੇ ਬੀਜੋ ਪੰਜਾਬ 'ਚ।
<laughs>
ਹਾਂ, ਹੋਰ ਮੈਨੂੰ ਤਾਂ ਮੈਂ ਕਿਹਾ ਚੱਕ ਤਾਂ ਮੈਂ ਕਿਹਾ ਸਾਰੇ ਬੀਜੋ ਪੰਜਾਬ 'ਚ, ਮੈਂ ਵੀਡੀਓ ਵੀ ਉਹ ਪਾਤੀ।
ਅੱਛਾ, ਤੁਸੀਂ ਸ਼ਰੇਆਮ ਕਹਿ ਤਾ। ਹਾਂ
ਅਤੇ ਬਾਅਦ 'ਚ ਭਾਈ ਜਦੋਂ ਮੈਂ ਵੀਡੀਓ ਵੂਡੀਓ ਪਾਤੀ, ਮੈਨੂੰ ਭਾਈ ਸਾਰਾ ਬਰਨਾਲਾ ਪੁਲਿਸ ਭਾ, ਮੈਨੂੰ ਜਦੋਂ ਪਤਾ ਲੱਗ ਗਿਆ ਵੀ ਇਹ ਤਾਂ ਵੀ ਮੈਂ ਕਈ ਬੰਦਿਆਂ ਨੂੰ ਇਕੱਠਾ ਕਰ ਲਿਆ ਬੰਦਿਆਂ ਨੂੰ, ਮੈਨੂੰ ਪਤਾ ਲੱਗ ਗਿਆ ਵੀ ਇਹ ਤਾਂ ਮੁੱਦਾ ਹੀ ਬਾਹਲਾ ਵੀ, ਐਂ ਤਾਂ ਮੈਨੂੰ ਪਤਾ ਸੀ ਮੁੱਦਾ ਵੱਡਾ, ਐਂ ਤਾਂ ਮੈਨੂੰ ਪਤਾ ਤਾਂ ਮੈਨੂੰ ਹੁੰਦਾ ਪਹਿਲਾਂ।
ਹਾਂ।
ਮੈਂ ਕਿਹਾ ਯਾਰ ਪੁਲਿਸ ਜਦੋਂ ਸਾਰੇ ਬਰਨਾਲੇ ਦੇ ਭਾਲਦੀ ਫਿਰੇ, ਫਿਰ ਮੈਂ ਭਾਈ ਗਾਇਬ ਹੋ ਗਿਆ। ਫਿਰ ਮੈਨੂੰ ਪੱਤਰਕਾਰ ਭਾਲਦੇ ਫਿਰਦੇ ਕਰ ਫਿਰਿਆ ਕਰਨ ਵਿੱਚ ਐ ਉਦੋਂ ਉਦੋਂ ਹਜੇ ਵੀ ਉਹਨੂੰ ਐਂ ਸੀਗਾ, ਪਰ ਇਹ ਸੀਗਾ ਜੇ ਉਦੋਂ ਕੁਛ ਹੋਰ ਸਟੈਂਡ ਚੰਗੇ ਬੰਦੇ ਲੈ ਜਾਂਦੇ ਤਾਂ ਇਹ ਕੰਮ ਹੋ ਵੀ ਜਾਂਦਾ, ਮੁੱਦਾ ਬਾਹਲਾ ਉੱਠ ਖੜ੍ਹਾ ਸੀ ਵੱਡਾ।
<laughs> ਪਰ ਹੈ ਨਸ਼ਾ ਤਾਂ ਨਸ਼ਾ ਹੀ ਹੈ।
ਨਸ਼ਾ ਤੁਸੀਂ ਸਮਝੋ ਇਸ ਚੀਜ਼ ਨੂੰ, ਨਸ਼ਾ ਤਾਂ ਆਪਾਂ ਮੈਂ ਕਹਿਣਾ ਨਸ਼ਾ ਤੁਸੀਂ ਤੁਸੀਂ ਇਸ ਚੀਜ਼ ਨੂੰ ਸਮਝੋ, ਮੈਂ ਤੁਹਾਡੇ ਸਾਹਮਣੇ ਬੈਠਾ, ਬਹੁਤ ਦੁਨੀਆ ਨੂੰ ਇਹ ਚੀਜ਼ ਦਾ ਭੁਲੇਖਾ ਕਿ ਭਾਨਾ ਅਫੀਮ ਖਾਂਦਾ ਜਾਂ ਭੁੱਕੀ ਖਾਂਦਾ।
ਮੈਂ ਕਹਿਣ ਹੀ ਲੱਗੀ ਸੀ ਤੁਹਾਨੂੰ, ਕਹਿੰਦੇ ਨੀ ਲੋਕੀ ਕਿ ਸ਼ਾਇਦ ਫੀਮ ਖਾ ਕੇ ਲੱਗੇ ਰਹਿੰਦੇ ਜਾਂ ਸ਼ਾਮ ਨੂੰ ਪੈਗ ਲਾ ਕੇ ਲੱਗੇ ਰਹਿੰਦੇ, ਕੁਛ ਏਦਾਂ।
ਹਾਂ, ਤੁਸੀਂ ਦੇਖੋ ਐ ਆਪਾਂ ਇਹ ਤਾਂ ਆਪਾਂ ਦੇਖੋ ਐ ਤਾਂ ਕੁਛ ਵੀ ਕਿਸੇ ਨੂੰ ਕਹਿ ਸਕਦੇ ਹਾਂ।
ਹੂੰ।
ਤੁਸੀਂ ਜਿੰਨੇ ਮੇਰੇ ਬੰਦੇ ਨਾਲ ਬੈਠੇ ਨੇ ਉਹਨਾਂ ਮੇਰੇ ਸਰਕਲ 'ਚ ਪਤਾ ਲੱਗ ਜੂ।
ਹੂੰ।
ਤੁਸੀਂ ਕਦੇ ਵੀ ਜਿਹੜੀ ਗੱਲ ਕਦੇ ਵੀ ਕਹਿੰਦੇ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ, ਠੀਕ ਹੈ ਨਾ ਗੱਲ, ਕਦੇ ਵੀ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ।
ਹਾਂਜੀ। ਹੂੰ।
ਅਸੀਂ ਨਾ ਕਦੇ ਵੀ ਕੋਈ ਵੀ ਮੈਨੂੰ ਨਸ਼ਾ ਕੋਈ ਵੀ ਇਹ ਗੱਲ ਕਹਿ ਦੇ ਹੈ ਨਾ, ਕਦੇ ਵੀ ਕਿਸੇ ਵੀ ਪ੍ਰਕਾਰ ਦਾ ਕੋਈ ਮੇਰਾ ਸਬੂਤ ਲੈ ਕੇ ਧਰ ਦੇ, ਟੈਸਟ ਕਰ ਲਏ ਕੋਈ ਵੀ ਕਿਤੇ, ਮੈਂ ਆਪਣੇ ਗੁਰੂ ਨੂੰ ਜਾਣ ਦੇਣੀ ਆ, ਠੀਕ ਹੈ ਨਾ ਗੱਲ।
ਅੱਛਾ, ਨਹੀਂ ਨਸ਼ਾ ਕਰਦੇ।
ਮੈਨੂੰ ਜੇ ਮੈਂ ਕੁਛ ਮੈਨੂੰ ਲੱਗਦਾ ਵੀ ਮੈਂ ਕੁਛ ਕੋਈ ਗੱਲ ਕਰਦਾ ਵੀ, ਮੈਨੂੰ ਕੋਈ ਮਰਜ਼ੀ ਤੁਸੀਂ ਗੱਲ ਪੁੱਛ ਲਓ, ਮੈਂ ਅੱਜ ਸੱਚ ਦੱਸੂ ਤੁਹਾਨੂੰ, ਕੋਈ ਮਰਜ਼ੀ ਪੁੱਛ ਲਓ।
ਅੱਛਾ।